ਉਹੀ ਆਵਾਜ਼ ਤੁਸੀਂ ਕਰਦੇ ਆ ਕੂਲਰ ਐ ਨੂੰ। ਤੁਹਾਡੀ ਤਾਲੀਆਂ ਲਾ ਦੀਆਂ, ਜ਼ੋਰਦਾਰ ਤਾਲੀਆਂ ਲਗਾਓ ਤੁਹਾਡੀ ਜ਼ੋਰਦਾਰ ਬੀਬਾ। ਹਾਂਜੀ ਭੈਣਾਂ, ਬੀਬਾ ਨਰਿੰਦਰ ਬੋਲੋ, ਬੀਬਾ ਨਰਿੰਦਰ। ਆਹ ਕੂਲਰ ਵਾਲੇ ਅੱਗੇ ਨੂੰ ਲੈਣਾ ਕੂਲਰ।
ਹਾਂ, ਕਰੋ ਅੱਗੇ ਨੂੰ ਕਰੋ। ਇਹ ਤਾਂ ਫਿਰ ਮੈਨੂੰ ਪਿੱਛੇ ਖੜਨਾ ਪੈਣਾ ਜਾ ਕੇ। ਹੈਲੋ ਹੈਲੋ ਹੈਲੋ, ਹਾਂਜੀ, ਸ਼ਬਦ ਆਵਾਜ਼ ਹੋ ਜਾਵੇ, ਬਹੁਤ ਅੱਛੀ ਸਾਊਂਡ ਹੈ। ਹੈਲੋ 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 ਹੈਲੋ। ਤੋਂ ਸਭ ਤੋਂ ਪਹਿਲਾਂ ਸਾਰੇ ਵੀਰਾਂ ਦੇ ਮੇਰੇ ਵੱਡੇ ਭਾਜੀ ਤੇ ਸਾਡੇ ਪ੍ਰਧਾਨ ਸਾਹਿਬ ਬਲਵੀਰ ਸਿੰਘ ਜੀ ਬਾਜਵਾ ਸਾਹਿਬ, ਸਾਡੇ ਬਾਬਾ ਜੀ ਵਾਈਸ ਪ੍ਰਧਾਨ ਸ਼ੰਭੂ ਜੀ, ਤੇ ਸਾਡੇ ਤੇ ਸਾਡੇ ਸਰਪੰਚ ਸਾਹਿਬ ਸਤਵਿੰਦਰ ਸਿੰਘ ਜੀ, ਸਾਰੇ ਵੀਰਾਂ ਦੇ, ਤੁਹਾਡੇ ਸਾਰਿਆਂ ਦੇ, ਸਾਰੇ ਪੱਤਰਕਾਰ ਵੀਰਾਂ ਦੇ ਤਹਿ ਦਿਲੋਂ ਧੰਨਵਾਦੀ ਹਾਂ। ਕਹਿੰਦਾ ਚੱਕ ਦੋ, ਚਲੋ ਫਿਰ ਚੱਕ ਦਿੰਦੇ ਆਪਾਂ, ਰੰਗਲੀ ਕੋਠੀ ਪਹਿਲੇ ਮਾਰਦੇ ਹਾਂ। ਤਾਂ ਬਹੁਤ ਸਾਰੇ ਗਾਣੇ ਜਿਹਨਾਂ ਤੁਸੀਂ ਜੱਗ ਪਿਆਰ ਦਿੱਤਾ, ਸਤਿਕਾਰ, ਸੋਸ਼ਲ ਮਿਸਤਰੀ ਮਾਣਾ ਮਿਲਿਆ।
ਸਾਡੇ ਬਲਵੀਰ ਸਿੰਘ ਬਾਜਵਾ ਜੀ, ਸਾਡੇ ਪ੍ਰਧਾਨ ਸਾਹਿਬ, ਉਹਨਾਂ ਵੱਲੋਂ ਪੰਜ ਸੌ ਰੁਪਏ ਦਾ ਸਪੈਸ਼ਲ ਮਾਣ ਆ ਰਿਹਾ ਤੇ ਰੰਗਲੀ ਤੇ ਪਹੁੰਚੋਗੇ ਤਾਂ ਕਹਿੰਦੇ ਰਹੋਗੇ ਤੇ ਤਹਿ ਦਿਲੋਂ ਧੰਨਵਾਦੀ ਹਾਂ। ਸ਼ੁਕਰ ਗੁਜ਼ਾਰ ਹਾਂਜੀ। ਇਹਦੇ ਬੇਟੇ ਦੇ ਕੋਲ ਕਿਤਾਬ ਕੋਲੇ ਆਉਂਦੇ ਵਰਗੇ, ਕਿਉਂਕਿ ਸ਼ਰਾਬ ਨਾਲ ਅੰਡੇ ਜ਼ਿਆਦਾ ਖਾਂਦਾ, ਮੁਰਗਾ ਸੁਰਗਾ ਖਾ ਕਰ ਬੇਟੀ ਪੂਛ ਬੇਟਾ ਸਿੱਧੀ ਖੜੀ ਰਹਿੰਦੀ ਹੈ। ਪਰ ਤੇ ਅੱਗੇ
ਪਰਮਾਤਮਾ ਨੇ ਇਹ ਕਿਸੇ ਕਿਸੇ ਨੂੰ
ਉਹ ਪਰਮਾਤਮਾ ਨੇ ਜਿਗਰਾ ਦੀ ਬੇਟਾ ਦਿੱਤਾ। ਉਹ ਕਹਿੰਦੇ ਪੱਟੀ ਕਿਹੜਾ ਪੰਜਾਬੀ ਸੱਭਿਆਚਾਰ ਤੇ ਜੋੜੀ ਆ ਕਹਿੰਦੇ ਬੱਲੇ ਬੱਲੇ ਕਰਵਾ ਕੇ ਗਈ। ਆ ਕਹਿੰਦੇ ਨੇ ਵੀ ਬੱਲੇ ਬੱਲੇ ਕਰਾਈ ਜਾਂਦੇ ਨੇ ਤੇ ਅਗਲੀ ਰੇਡ ਉਹ ਖੇਡ ਦੇ ਮੈਦਾਨ ਦੇ ਵਿੱਚ ਉਹ ਪੈਂਦੀ ਹੈ। ਉਹ ਨੌਜਵਾਨ ਗੱਭਰੂ, ਉਹ ਮਿਰਜ਼ਾ, ਉਹ ਮਿਰਜ਼ਾ ਪਾਉਂਦਾ ਰੇਡ, ਪਰ ਚਾਰਾਂ ਦੇ ਵਿੱਚੋਂ ਕੌਣ? ਉਹ ਮਿਰਜ਼ਾ ਇਹ ਗੱਭਰੂ ਤੇ ਉਹ ਕਹਿੰਦੇ ਪੈਂਦੀ ਹੈ ਰੇਡ। ਉਹ ਧਰਤੀ ਕਹਿੰਦੇ ਆ ਲੱਗੇ ਫੱਟੀ, ਉਹ ਕਹਿੰਦੇ ਪੈ ਗਿਆ। ਇਹ ਕਹਿੰਦੇ ਇੱਕ ਰੋਟੇ ਤੋਂ ਚੱਲ ਕੇ ਆਇਆ ਨੌਜਵਾਨ ਗੱਭਰੂ, ਇਹ ਪਠਾਨਕੋਟ ਦੇ। ਲਾਸਟ ਰੇਡ ਜਿਹੜਾ ਨੌਜਵਾਨ ਗੱਭਰੂ।
ਆ ਟੀਮ ਵਿਨਰ ਆ ਨਾ।
ਖੇਡ ਕਲੱਬ ਪਿੰਡ ਭੋਪਰ ਵੱਲੋਂ ਜੇਤੂ ਟੀਮ ਨੂੰ ਕਹਿੰਦੇ ਸਨਮਾਨਿਤ ਕੀਤਾ ਜਾ ਰਿਹਾ ਏ ਤੇ ਨਾਲ ਕਹਿੰਦੇ ਸੋਮਾ ਮੜਾਂ ਵਾਲੀ ਦੀ ਧਰਤੀ ਦਾ ਉਹਦੇ ਲਈ ਵਿਸ਼ੇਸ਼ ਸਨਮਾਨ ਕੀਤੇ ਸਹਿਯੋਗ। ਅੱਜ ਕਹਿੰਦੇ ਪੂਰਾ ਜ਼ੋਰ ਲੱਗਾ ਮੁੰਡੇ ਦਾ। ਅੱਜ ਕਹਿੰਦੇ ਮੁੰਡੇ ਦੇ ਚੋਟੀ ਚੋਟੀ ਦੇ ਮੱਲ ਪਹੁੰਚੇ ਨੇ। ਸਰਦਾਰ ਬਲਬੀਰ ਸਿੰਘ ਜੀ, ਇਹ ਮੁੰਡੇ ਨੇ ਮਿਹਨਤ ਕੀਤੀ ਹੈ ਤੇ ਦੂਰ ਦੂਰ ਤੋਂ ਅੱਜ ਕਹਿੰਦੇ ਚੋਟੀ ਚੋਟੀ ਦੇ ਮੱਲ ਗਰਾਊਂਡ ਦੇ ਵਿੱਚ ਲੈ ਕੇ ਆਏ। ਤੇ ਸਰਦਾਰ ਬਲਬੀਰ ਸਿੰਘ ਜੀ ਵੱਲੋਂ ਉਹਨਾਂ ਦਾ ਵੀ ਵਿਸ਼ੇਸ਼ ਸਨਮਾਨ ਕੀਤਾ ਜਾ ਰਿਹਾ ਹੈ ਤੇ ਨਾਲ ਕਹਿੰਦੇ ਇਸੇ।
ਆ ਬਹੁਤ ਵਧੀਆ ਲੱਗਿਆ ਜੀ ਮੇਲਾ, ਬਹੁਤ ਖੁਸ਼ੀ ਹੋਈ ਪਿੰਡ ਪਹੁੰਚ ਕੇ। ਵੈਸੇ ਮੇਲੇ ਤਾਂ ਅਜੇ ਗਏ ਨਹੀਂ, ਜਾਣਾ ਆ, ਬਾਕੀ ਜਾ ਕੇ ਦਰਸ਼ਨ ਕਰਦੇ ਪੀਰਾਂ ਦੀ ਦਰਗਾਹ ਤੇ ਲਾਉਂਦੇ ਆ ਰੌਣਕਾਂ ਫਿਰ ਜੀ।
ਹਾਂਜੀ, ਪਹੁੰਚੇ ਅੱਜ ਅਸੀਂ ਭੋਪਰ ਸਿੱਧਾ ਪਿੰਡ, ਅ, ਮੇਲਾ ਖਾਨਗਾ ਪੀਰ ਪੰਜ ਪੀਰ ਜੀ ਦੇ ਦਰਬਾਰ ਤੇ ਤੇ ਲਾ ਰਹੇ ਹਾਂ ਜੀ ਹਾਜ਼ਰੀ, ਤੇ ਬਾਕੀ ਤੁਹਾਡਾ ਪਿਆਰ ਆ ਜੀ ਸਰੋਤਿਆਂ ਦਾ ਸਾਰਾ।
ਅੱਜ ਕਿਹੜੇ ਕਿਹੜੇ ਅੱਜ ਜਿਹੜੇ ਇੱਕ ਧਾਰਮਿਕ ਗੀਤ ਵੀ ਗਾਏ ਜਾਣਗੇ, ਕਿਹੜੇ ਕਿਹੜੇ ਗੀਤ ਗਾਏ ਜਾਣਗੇ?
ਆ
ਹਾਂਜੀ, ਧਾਰਮਿਕ ਵੀ ਗਾਵਾਂਗੇ, ਪੰਜਾਬੀ ਸੱਭਿਆਚਾਰਕ ਜਿੱਦਾਂ ਵੀ ਆ, ਜਿੱਦਾਂ ਸਾਡੇ ਸਰੋਤੇ।
ਜਿੱਦਾਂ ਦਾ ਵੀ ਹੁਕਮ ਹੋਊਗਾ। ਹਾਂਜੀ, ਧਾਰਮਿਕ ਸੁਣਾਵਾਂਗੇ, ਕਾਲਾ ਚਸ਼ਮਾ ਸੁਣਾਵਾਂਗੇ, ਤੈਨੂੰ ਕਾਲਾ ਚਸ਼ਮਾ ਜੱਚਦਾ ਜੱਚਦਾ ਸੋਹਣੇ ਮੁਖੜੇ ਤੇ। ਜਿਹੜੇ ਸਾਡੇ ਗਾਣੇ ਆ ਜੀਟੀ ਰੋਡ ਤੇ ਸੋਹਣੇ ਪਾ ਦੇ ਰੰਗਲੀ ਕੋਟੀ, ਉਸਤਾਦ ਸਾਦਿਕ ਦਾ ਅਮਰ ਸਿੰਘ ਚਮਕੀਲਾ ਜੀ ਹੈ, ਉਹਨਾਂ ਦੇ ਸੁਣਾਵਾਂਗੇ, ਟਕੂਏ ਟਕੂਏ ਖੜਕਾਵਾਂਗੇ। ਹਾਂ।
ਇਹ ਗੁਰਦਾਸਪੁਰ ਚ ਕਿੱਦਾਂ ਦਾ ਲੋਕਾਂ ਦਾ ਪਿਆਰ ਮਿਲਿਆ ਤੁਹਾਨੂੰ?
ਆ ਪਿਆਰ ਤਾਂ ਬਹੁਤ ਵੱਧ ਤੋਂ ਵੱਧ ਮਿਲ ਚੁੱਕਾ ਜੀ ਗੁਰਦਾਸਪੁਰ ਦੇ ਵਿੱਚ, ਤੇ ਆਸ ਕਰਦੇ ਇੱਥੋਂ ਵੀ ਇੱਦਾਂ ਦਾ ਅਸੀਂ ਪਿਆਰ ਲੈ ਕੇ ਜਾਵਾਂਗੇ।
ਵਾਹਿਗੁਰੂ ਜੀ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਜੈ ਬਾਬਾ ਖਾਨਕਾ ਵਾਲੇ ਪੀਰ ਜੀ। ਮੈਂ ਪ੍ਰਧਾਨ ਬਲਵੀਰ ਸਿੰਘ ਬਾਜਵਾ ਆ ਬਾਰ੍ਹਵਾਂ ਮੇਲਾ ਕਰਾ ਰਹੇ ਹਾਂ ਤੇ ਬੜੇ ਮਸ਼ਹੂਰ ਕਲਾਕਾਰ ਆਏ ਆ, ਅਮਰ ਅਰਸ਼ੀ ਤੇ ਬੀਬਾ ਨਰਿੰਦਰ ਜੋਲ, ਤੇ ਇਹਨਾਂ ਦਾ ਪ੍ਰੋਗਰਾਮ ਚੱਲੇਗਾ ਹੁਣ ਪੰਜ ਵਜੇ ਤੱਕ ਤੇ ਬਾਅਦ ਚ ਕਬੱਡੀ ਕਰਾਈ ਜਾਏਗੀ, ਬਾਅਦ ਚ ਸਮਾਪਤੀ ਹੋਏਗੀ। ਆਪਣੇ ਆਪ ਤੇ ਧੂਮ ਧਾਮ ਨਾਲ ਵੇਖੋ ਤੇ ਨਜ਼ਾਰੇ ਲੁੱਟੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।